PENDU ZIMIDAAR page ਦੀ ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਇੱਕ ਚੰਗੀ ਨੁਕਰੀ ਘੋੜੀ ਦਿਖਾਉਣੀ ਆ, ਜਿਹੜੀ ਬਰੀਡਿੰਗ ਦੇ ਹੱਕ ਨੂੰ ਬਹੁਤ ਵਧੀਆ ਗੀ, ਕਿਉਂਕਿ ਹੁਣ ਤੱਕ ਇਸ ਘੋੜੀ ਨੇ ਬੱਚੇ ਬਹੁਤ ਵਧੀਆ ਦਿੱਤੇ ਆ। ਬਾਈ ਦੇ ਕੋਲੇ ਐਤਕੀ ਇਹ ਤੀਜੀ ਵਾਰ ਸੂਪੀ ਤੇ ਰਿਜ਼ਲਟ ਬਹੁਤ ਘੈਂਟ ਦਿੰਦੀ ਆ। ਜਿਹੋ ਜਿਹੇ ਘੋੜੇ ਤੋਂ ਇਹਨੂੰ ਮੇਟ ਕਰਾਉਣੇ ਆ, ਉਹੋ ਜਿਹਾ ਬੱਚਾ ਦੇ ਦਿੰਦੀ ਆਗੀ। ਤੇ ਆ ਐਤਕੀ ਵਾਲੇ ਸੂਏ ਦਾ ਹੀ ਵਛੇਰਾ ਗਾ। ਇਹ ਵਛੇਰਾ ਤਾਂ ਹੋ ਗਿਆ ਸੇਲ, ਸਿਰਫ ਤੁਹਾਨੂੰ ਰਿਜ਼ਲਟ ਦਿਖਾਉਣ ਵਾਸਤੇ ਨਾਲ ਵੀਡੀਓ ਬੱਚੇ ਦੀ ਸਾਂਝੀ ਕਰ ਰਹੇ ਹਾਂ, ਕਿਉਂਕਿ ਵੀਡੀਓ ਆ ਜਿਹੜੀ ਘੋੜੀ ਦੀ ਇਹ ਆਪਾਂ ਕੁਛ ਕੁ ਦਿਨ ਪਹਿਲਾਂ ਬਣਾਈ ਸੀ, ਉਹਦੇ ਬੱਚਾ ਹਾਲੇ ਸੇਲ ਨਹੀਂ ਸੀ ਹੋਇਆ। ਤੇ ਰਿਜ਼ਲਟ ਤੁਸੀਂ ਦੇਖ ਲਓ, ਭਾਗਸਰ ਵਾਲੇ ਸੁਲਤਾਨ ਦਾ ਵਛੇਰਾ ਗਾ ਇਹਦੇ ਮਗਰ ਇਹ। ਸੋ ਬੱਚਾ ਤਾਂ ਹੁਣ ਇਸ ਵਕਤ ਨਵੇਂ ਓਨਰ ਨੇ ਜਿਹੜੇ ਲੈ ਗਏ ਉਹ, ਤੇ ਰਿਜ਼ਲਟ ਦੇਖੋ ਤੁਸੀਂ, ਬਾ ਕਮਾਲ ਬੱਚਾ ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ ਆਇਆ ਵਿਆ। ਇਹ ਤਕਰੀਬਨ ਹੁਣ ਢਾਈ ਮਹੀਨਿਆਂ ਦਾ ਹੋ ਗਿਆ, ਜਿੱਦੇ ਵੀਡੀਓ ਬਣਾਈ ਆ ਉਹਦੇ ਇਹ ਵੀਡੀਓ ਦੇ ਵਿੱਚ ਦੋ ਮਹੀਨਿਆਂ ਦਾ ਸੀ ਬੱਚਾ। ਸੋ ਰਿਜ਼ਲਟ ਵੀ ਤੁਹਾਡੇ ਸਾਹਮਣੇ ਆ। ਤੇ ਜਿਹੜਾ ਇਸੇ ਘੋੜੀ ਦਾ ਐਸ ਵਛੇਰੇ ਦਾ ਮੰਨ ਲਓ ਵੀ ਵੱਡਾ ਭਰਾ ਗਾ, ਪਿਛਲੇ ਸੂਏ ਦਾ ਬੱਚਾ ਗਾ ਜਿਹੜਾ ਕੱਲਾਂ ਵਾਲੇ ਚੇਤਕ ਦਾ, ਉਹ ਬਾਈ ਦੇ ਘਰੇ ਖੜਾ ਗਾ, ਉਹ ਬਾਈ ਤਿਆਰ ਕਰ ਰਿਹਾ, ਪਾਲੀ ਜਾਂਦਾ ਉਸ ਬੱਚੇ ਨੂੰ। ਤੇ ਤੁਸੀਂ ਜਾ ਕੇ ਉਹ ਪਿਛਲਾ ਰਿਜ਼ਲਟ ਵੀ ਦੇਖ ਸਕਦੇ ਹੋ। ਘੋੜੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬੱਚੇ ਬਹੁਤ ਟੌਪ ਦੇ ਦਿੰਦੀ ਆ। ਸੋ ਪਹਿਲਾਂ ਇਸ ਵਛੇਰੇ ਤੇ ਰਿਜ਼ਲਟ ਕੰਨੀ ਨਿਗਾਹ ਮਾਰ ਲਓ, ਤੁਹਾਨੂੰ ਸਾਰਾ ਕੁਝ ਕਲੀਅਰ ਹੋ ਜੂ। ਫੇਰ ਅੱਗੇ ਆ ਜਿਹੜੀ ਗੱਲਬਾਤ ਆਪਾਂ ਘੋੜੀ ਬਾਰੇ ਕਰਦੇ ਹਾਂ। ਆ ਦੇਖੋ, ਗੁਲਾਬੀਪਣ ਬੱਚੇ ਦੇ ਵਿੱਚ ਬਹੁਤ ਜ਼ਿਆਦੇ ਆ, ਲੰਮਾ ਲੰਜਾ ਵੀ ਬੜਾ ਗਾ, ਮੂੰਹ ਮਹਾਂਦਰੇ ਦਾ ਬੜਾ ਸੋਹਣਾ ਗਾ, ਫੇਸ ਕੁਆਲਿਟੀ ਬਿਊਟੀ ਦੇ ਵਿੱਚ ਤਾਂ ਮੈਂ ਕਹਿਣਾ ਯਾਰ ਕੋਈ ਕਸਰ ਹੀ ਨਹੀਂ ਬੱਚੇ ਦੇ ਵਿੱਚ। ਸੋ ਇਹ ਬੱਚਾ ਤਾਂ ਹੋ ਗਿਆ ਸੇਲ, ਕਿਤੇ ਭੁਲੇਖੇ ਨਾਲ ਇਹਦੇ ਬਾਰੇ ਨਾ ਤੁਸੀਂ ਫੋਨ ਕਾਲ ਬਾਈ ਨੂੰ ਕਰੀ ਜਾਇਓ। ਤੇ ਕੱਲੀ ਘੋੜੀ ਵੇਚਣੀ ਆ, ਬਾਈ ਦਾ ਕੰਟੈਕਟ ਨੰਬਰ ਕਰ ਲਓ ਗੁਰਪ੍ਰੀਤ ਦਾ ਨੋਟ, ਅਠਾਨਵੇਂ ਜ਼ੀਰੋ ਉਨਤਾਲੀ ਅੱਸੀ ਪੰਜ ਸੌ ਸੱਠ। ਬਾਈ ਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਦਿੱਖ ਪਿੰਡ ਪੈ ਜਾਂਦਾ ਗਾ। ਸੋ ਹੁਣ ਜਿਹੜੀ ਗੱਲਬਾਤ ਆ ਮੈਂ ਤੁਹਾਨੂੰ ਘੋੜੀ ਬਾਰੇ ਦੱਸਦਾ। ਇਹ ਘੋੜੀ ਦੀ ਜਿਹੜੀ ਉਮਰ ਆ ਤਕਰੀਬਨ ਸੱਤ ਕੁ ਸਾਲ ਆ, ਕੱਦ ਘੋੜੀ ਦਾ ਜਿਹੜਾ ਸੱਠ ਇੰਚ ਆ, ਤੇ ਆਪ ਇਹ ਮਲੂਕੇ ਵਾਲੇ ਅਲਵੰਦ ਦੀ ਆ। ਸੋ ਬਰੀਕੀਆਂ ਦੇ ਵਿੱਚ ਬਹੁਤ ਆ ਘੋੜੀ, ਕੰਨ ਛੋਟਾ ਤੇ ਕੁੰਡੀ ਵਾਲਾ ਸ਼ੌਕੀਨ ਆਗਾ, ਤੇ ਵੇਲ ਵਧੀਆ ਗੀ, ਚੰਗੀ ਵੇਲ ਆ ਘੋੜੀ ਦੀ, ਪੇਟਲ ਘੋੜੀ ਆ, ਬੱਚਾ ਵੀ ਸਾਈਜ਼ ਦੇ ਵਿੱਚ ਚੰਗਾ ਦਿੰਦੀ ਆ। ਬਾਕੀ ਤੋਰੇ ਤੂਰੇ ਦੇ ਹੱਕ ਨੂੰ ਕਾਇਮ ਆ। ਆ ਦੇਖੋ ਸੋਹਣਾ ਤੋਰਾ ਤੁਰਦੀ ਆ, ਜਿਵੇਂ ਮਰਜ਼ੀ ਬੰਦਾ ਸਵਾਰੀ ਕਰੀ ਜਾਵੇ। ਕਈ ਵਾਰ ਐਂ ਹੁੰਦਾ ਵੀ ਜਿਹੜੇ ਨਵੇਂ ਬੰਦੇ ਹੁੰਦੇ ਆ, ਜਿਨ੍ਹਾਂ ਨੂੰ ਘੋੜੀ 'ਤੇ ਬੈਠਣਾ ਬੁੱਠਣਾ ਘੱਟ ਆਉਂਦਾ ਜਾਂ ਡਰਦੇ ਹੁੰਦੇ ਆ ਬੈਠਣ ਤੋਂ ਥੋੜ੍ਹਾ ਜਿਹਾ, ਕਈ ਘੋੜੀਆਂ ਵਿੱਚ ਖਰਾਬ ਕਰਦੀਆਂ ਨੇ, ਤੇ ਉਹੋ ਜਿਹੀ ਕੋਈ ਗੱਲਬਾਤ ਨਹੀਂ ਘੋੜੀ ਦੇ ਵਿੱਚ, ਸਾਊ ਸ਼ਰੀਫ ਘੋੜੀ ਆ, ਨਵੇਂ ਬੰਦੇ ਦੇ ਰੱਖਣ ਵਾਸਤੇ ਵਧੀਆ ਗੀ। ਹੁਣ ਮੌਕੇ 'ਤੇ ਹੈਗੀ ਆ ਖਾਲੀ ਤੇ ਅੰਦਰ ਦੀ ਬਿਲਕੁਲ ਸਾਫ਼ ਆ, ਸੂ ਕੇ ਤੁਹਾਡੇ ਸਾਹਮਣੇ ਹਟੀ ਆ, ਬੱਚਾ ਤੁਹਾਨੂੰ ਦਿਖਾਤਾ। ਤੇ ਪੰਦਰਾਂ ਕੁ ਦਿਨ ਪੁਰਾਣੀ ਵੀਡੀਓ ਆ ਇਹ, ਤੇ ਹੁਣ ਵਛੇਰਾ ਉਹ ਢਾਈ ਮਹੀਨਿਆਂ ਦਾ ਹੋ ਗਿਆ, ਮੰਨ ਲਓ ਵੀ ਘੋੜੀ ਨੂੰ ਸੂਈ ਨੂੰ ਢਾਈ ਮਹੀਨੇ ਹੋ ਗਏ। ਤੇ ਕਾਲ ਕਰ ਲਿਓ ਜਿਹਨੇ ਘੋੜੀ ਖਰੀਦਣੀ ਆ ਦੋਸਤੋ, ਬੱਚੇ ਲੈਣ ਵਾਲੀ ਚੰਗੀ ਘੋੜੀ ਆ ਗਈ।
ਤੇ ਕੱਦ ਦੇ ਹਿਸਾਬ ਨਾਲ ਵੀ ਜੇ ਆਪਾਂ ਦੇਖੀਏ, ਬਾਕੀ ਗੱਲਬਾਤ ਲੈਂਥ ਲੁੰਥ ਵੀ ਚੰਗੀ ਆ, ਪਿੱਠ ਪੁੜੇ ਦੀ ਕਾਇਮ ਆ ਗਈ, ਸਾਊ ਸ਼ਰੀਫ ਆ। ਸੋ ਫੋਨ ਲਾ ਲਿਓ ਬਾਈ ਗੁਰਪ੍ਰੀਤ ਨੂੰ, ਡਿੱਖ ਪਿੰਡ ਵਾਲੇ ਨੂੰ। ਘੋੜੀ ਚੰਗੀ ਬਹੁਤ ਆ, ਜਿਹਨੇ ਨੁਕਰੀ ਘੋੜੀ ਖਰੀਦਣੀ ਆ।